ਤਾਜ਼ਾ ਤਰੀਨ ਖਬਰਾਂ ਦੇ ਲਈ ਹੁਣੇ ਸਬਸਕ੍ਰਾਈਬ ਕਰੋ BULLAND AWAAZ TV ਨੂੰ ਅਤੇ ਪਾਓ ਲੇਟੈਸਟ ਅਪਡੇਟ ਤੁਰੰਤ ਆਪਣੇ ਮੋਬਾਈਲ ਤੇ।
ਬੀਤੇ ਕੱਲ੍ਹ ਬਠਿੰਡਾ ਦੇ ਨਾਮਦੇਵ ਰੋਡ ਤੇ ਚਾਈਨਾ ਡੋਰ ਦੇ ਨਾਲ ਹਾਦਸੇ ਦਾ ਸ਼ਿਕਾਰ ਹੋਏ ਇੱਕ ਵਿਅਕਤੀ ਤੋਂ ਬਾਅਦ ਬਠਿੰਡਾ ਪੁਲਿਸ ਦੇ ਵੱਲੋਂ ਇਸ ਵੱਲ ਹੋਰ ਸਖਤੀ ਕਰਨੀ ਸ਼ੁਰੂ ਕਰ ਦਿੱਤੀ ਗਈ ਹੈ ਅਤੇ ਉਕਤ ਹਾਦਸੇ ਤੋਂ ਬਾਅਦ ਨਾਮਾਲੂਮ ਵਿਅਕਤੀ ਦੇ ਖਿਲਾਫ ਇਰਾਦਾ ਕਤਲ ਦਾ ਮੁਕੱਦਮਾ ਬਠਿੰਡਾ ਪੁਲਿਸ ਦੇ ਥਾਣਾ ਸਿਵਲ ਲਾਈਨ ਵਿਖੇ ਦਰਜ ਕੀਤਾ ਗਿਆ ਹੈ ਅਤੇ ਇਸ ਬਾਰੇ ਮੁੱਢਲੀ ਜਾਂਚ ਪੜਤਾਲ ਕੀਤੀ ਜਾ ਰਹੀ ਹੈ। ਦੱਸਣਾ ਬਣਦਾ ਹੈ ਕਿ ਕੱਲ੍ਹ ਦੁਪਹਿਰ ਇੱਕ ਸਕੂਟਰੀ ਤੇ ਸਵਾਰ ਨੌਜਵਾਨ ਸੜਕ ਤੇ ਜਾ ਰਿਹਾ ਸੀ ਤਾਂ ਅਚਾਨਕ ਉਸ ਦੇ ਗਲ ਦੇ ਵਿੱਚ ਚਾਈਨਾ ਡੋਰ ਫਿਰ ਗਈ ਸੀ, ਜਿਸ ਤੋਂ ਬਾਅਦ ਉਹ ਗੰਭੀਰ ਜ਼ਖਮੀ ਹੋ ਗਿਆ, ਜਿਸ ਨੂੰ ਕਿ ਵੱਖ-ਵੱਖ ਹਸਪਤਾਲਾਂ ਦੇ ਵਿੱਚ ਜੇਰੇ ਇਲਾਜ ਲਿਜਾਇਆ ਗਿਆ ਸੀ ਅਤੇ ਜ਼ਖਮੀ ਦੇ ਭਰਾ ਦੇ ਬਿਆਨਾਂ ਦੇ ਉੱਪਰ ਅਗਿਆਤ ਵਿਅਕਤੀਆਂ ਦੇ ਖਿਲਾਫ ਇਰਾਦਾ ਕਤਲ ਦਾ ਮੁਕੱਦਮਾ ਦਰਜ ਕਰ ਅਗਲੀ ਤਫਤੀਸ਼ ਅਮਲ ਦੇ ਵਿੱਚ ਲਿਆਂਦੀ ਜਾ ਰਹੀ ਹੈ। ਇੱਥੇ ਇਹ ਵੀ ਪੁਲਿਸ ਵੱਲੋਂ ਅਪੀਲ ਕੀਤੀ ਜਾ ਰਹੀ ਹੈ ਕਿ ਚਾਈਨਾ ਡੋਰ ਤੋਂ ਜਿੰਨਾ ਬਚਿਆ ਜਾ ਸਕੇ ਉਨਾ ਬਚਿਆ ਜਾਵੇ, ਤਾਂ ਜੋ ਹਾਦਸਿਆਂ ਤੇ ਲਗਾਮ ਲੱਗ ਸਕੇ।
ਮੈਂ ਇੰਸਪੈਕਟਰ ਰਵਿੰਦਰ ਸਿੰਘ ਜੀ, SHO civil line Bathinda.
ਇੱਕ ਡੋਰ ਨੂੰ ਲੈ ਕੇ ਮਾਮਲਾ ਦਰਜ ਹੋਇਆ ਕਿ ਕੀ ਮਾਮਲਾ?
ਜੀ, ਇਹ ਕੱਲ੍ਹ ਨਾਮਦੇਵ ਰੋਡ ਤੇ ਸਾਨੂੰ ਇੱਕ ਘਟਨਾ ਦੀ ਸੂਚਨਾ ਮਿਲੀ ਸੀ ਕਿ ਇੱਕ ਵਿਅਕਤੀ ਟੋਨੀ ਪੁੱਤਰ ਬਨਾਰਸੀ ਦਾਸ, ਉਮਰ ਕਰੀਬ 40 ਸਾਲ, ਉਹ ਐਕਟਿਵਾ ਤੇ ਜਾ ਰਿਹਾ ਸੀ ਆਪਣੇ ਕਿਸੇ ਕੰਮ ਕਾਰ ਲਈ। ਉਹਦਾ ਰਸਤੇ ਵਿੱਚ ਡੋਰ ਫਸੀ ਹੋਣ ਕਰਕੇ ਐਕਸੀਡੈਂਟ ਹੋ ਗਿਆ ਤੇ ਉਹਦੇ ਗਲ ਵਿੱਚ ਫਿਰ ਗਈ, ਜਿਸ ਨੂੰ ਤੁਰੰਤ ਉੱਥੇ ਨੇੜੇ ਦਿੱਲੀ ਹਾਰਟ ਹਸਪੀਟਲ ਆ, ਉੱਥੇ ਲਿਜਾਇਆ ਗਿਆ। ਫਿਰ ਉਸ ਤੋਂ ਬਾਅਦ ਉਹਨੂੰ ਏਮਜ਼ ਰੈਫਰ ਕਰ ਦਿੱਤਾ ਤੇ ਹੁਣ ਉਹਦੀ ਹਾਲਤ ਕੁਝ ਠੀਕ ਹੈ ਅੱਗੇ ਨਾਲੋਂ। ਤੇ ਇਸ ਸੰਬੰਧੀ ਅਸੀਂ ਮੁਕੱਦਮਾ ਨੰਬਰ 9 ਜੇਰ ਧਾਰਾ 109, 223, 15 ਐਨਵਾਇਰਮੈਂਟ ਐਕਟ ਦਰਜ ਕੀਤਾ ਨਾਮਾਲੂਮ ਤੇ, ਤੇ ਜਿਹਦੀ ਤਫਤੀਸ਼ ਜਾਰੀ ਹੈ। ਤੇ ਲੋਕਾਂ ਨੂੰ ਅਪੀਲ ਕਰਨਾ ਚਾਹਾਂਗੇ, ਤਾਂ ਖਾਸ ਤੌਰ ਤੇ ਪੇਰੈਂਟਸ ਨੂੰ ਵੀ ਆਪਦੇ ਬੱਚਿਆਂ ਨੂੰ, ਜਿਵੇਂ ਬਸੰਤ ਦਾ ਤਿਉਹਾਰ ਵੀ ਨੇੜੇ ਆ ਰਿਹਾ, ਵੀ ਚਾਈਨਾ ਡੋਰ ਜਿਹੜੀ ਹੈਗੀ ਹੈ ਉਹ ਤੋਂ ਵਰਜਨ ਨਾ ਯੂਜ਼ ਕਰਦੇ ਨੇ। ਬਾਕੀ ਉਹਨਾਂ ਨੂੰ ਤਾਂ ਵਾਰਨਿੰਗ ਹੀ ਹੈ, ਬਾਕੀ ਮਾਮਲੇ ਵੀ ਦਰਜ ਕਰ ਰਹੇ ਹਾਂ ਜਿਨ੍ਹਾਂ ਤੋਂ ਵੀ ਸਾਨੂੰ ਚਾਈਨਾ ਡੋਰ ਬਰਾਮਦ ਹੋ ਰਹੀ ਹੈ।
ਜਿਵੇਂ ਲਗਾਤਾਰ ਪੁਲਿਸ ਵੱਲੋਂ ਵੀ ਮਾਮਲੇ ਵੀ ਦਰਜ ਕੀਤੇ ਜਾ, ਸਰਚ ਵੀ ਕੀਤੀ ਜਾ ਰਹੀ, ਪਰ ਫਿਰ ਵੀ ਬਹੁਤ ਜ਼ਿਆਦਾ ਲੜੇ ਦਾ ਵੀ ਵਿਕ ਰਹੀ ਹੈ। ਕੀ ਕਹਿਣਾ ਚਾਹੋਗੇ?
ਰੋਜ਼ ਦਾ ਸਰਚ ਆਪਰੇਸ਼ਨ ਹੁੰਦਾ ਜੀ ਸਾਡਾ, ਜੋ ਅਸੀਂ ਚਲੋ ਆਪਦੇ ਸੋਰਸਿਸ ਰਾਹੀਂ ਵੀ ਪਿੱਛੇ ਜਿਹੇ 4 ਦਿਨ ਪਹਿਲਾਂ ਵੀ ਅਸੀਂ ਇੱਕ ਮਾਮਲਾ ਦਰਜ ਕੀਤਾ ਸੀ ਤੇ ਇਸ ਵਿੱਚ ਕਿਸੇ ਨੂੰ ਵੀ ਨਹੀਂ ਬਖਸ਼ਦੇ, ਚਾਹੇ ਸਾਨੂੰ ਇੱਕ ਗੱਟੂ ਮਿਲ ਜੇ ਜਾਂ ਕਿੰਨੇ ਵੀ ਬਰਾਮਦਗੀ ਹੋ ਜੇ, ਤੇ ਕਿਉਂਕਿ ਬਹੁਤ ਜ਼ਿਆਦਾ ਖਤਰਨਾਕ ਹੈ ਇਹ, ਕਿਸੇ ਨਾਲ ਵੀ ਹਾਦਸਾ ਹੋ ਸਕਦਾ। ਉਹਨੂੰ ਕੋਈ ਯਾਦ ਚੇਤੇ ਨਹੀਂ ਸੀ, ਜੋ ਜਾ ਰਿਹਾ ਸੀ ਆਪਣੇ ਕੰਮ ਕਾਰ ਜਾ ਰਿਹਾ ਸੀ।
ਜਿਹੜੇ ਮਾਪੇ ਆਪਣੇ ਬੱਚਿਆਂ ਨੂੰ ਲੈ ਕੇ ਦਿੰਦੇ, ਉਹਨਾਂ ਨੂੰ ਕੀ ਅਪੀਲ ਕਰਨੀ ਚਾਹੋਗੇ?
ਅਪੀਲ ਇਹੀ ਹੈ ਵੀ ਇਹ ਹਾਦਸਾ ਕਿਸੇ ਨਾਲ ਵੀ ਹੋ ਸਕਦਾ ਜੀ, ਕਿਸੇ ਵੀ ਬੱਚੇ ਨਾਲ ਹੋ ਸਕਦਾ, ਕਿਸੇ ਆਪਣੇ ਬੱਚਿਆਂ ਨਾਲ ਵੀ ਹੋ ਸਕਦਾ, ਤੇ ਮੈਂ ਆਪਣੇ ਬੱਚਿਆਂ ਨੂੰ ਸਮਝਾਉਣ ਤੇ ਵਾਰਨਿੰਗ ਅਸੀਂ ਦਿੰਦੇ ਹਾਂ ਉਹਨਾਂ ਨੂੰ, ਜਿਹੜਾ ਵੀ ਵੇਚ ਰਹੇ ਆ ਜਾਂ ਉਹਨੂੰ ਯੂਜ਼ ਕਰ ਰਹੇ ਆ, ਤੇ ਅਸੀਂ ਤੁਰੰਤ ਜੋ ਹੈਗੀ ਆ ਇਹਦੀ FIR ਕਰਦੇ ਹਾਂ। ਤੇ ਇਹ ਬਾਕੀ ਇਹ ਵੀ ਇਹ ਨਾਨ ਬੇਲੇਬਲ ਹੈਗਾ, ਇਹ ਸੈਕਸ਼ਨ ਹੈਗਾ, ਤੇ ਦੋਸ਼ੀ ਨੂੰ ਫਿਰ ਇਹਦੇ ਵਿੱਚ ਸਜ਼ਾ ਵੀ ਹੋਣੀ ਹੈ ਤੇ ਜੇਲ੍ਹ ਵੀ ਭੇਜ।